ਉਹ ਬੜੀ ਉਹ ਬੜੀ ਦੋਮ ਦਰਜੇ ਦੀ ਚੀਜ਼ ਹੈ। ਟਿਕਟ ਟਿਕਟ ਮੈਂ ਟਿਕਟ ਵਾਸਤੇ ਨਹੀਂ ਸ਼ਾਮਲ ਹੋਇਆ।
ਹੂੰ
ਮੈਂ ਮੈਂ ਬੜੇ ਲੰਮੇ ਸਮੇਂ ਤੋਂ ਇਹ ਦੇਖ ਰਿਹਾ ਸੀ। ਮੈਂ ਜਦੋਂ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ ਰਾਹੁਲ ਗਾਂਧੀ ਹੋਰਾਂ ਨੇ ਕੰਨਿਆ ਕੁਮਾਰੀ ਤੋਂ, ਮੈਂ ਉਦੋਂ ਜੁਆਇਨ ਕੀਤਾ। ਮੈਂ ਕਸ਼ਮੀਰ ਤੱਕ ਗਿਆ, ਮੈਂ ਕਸ਼ਮੀਰ ਤਿੰਨ ਦਿਨ ਜੁਆਇਨ।
ਤਾਂ ਸਾਡੇ ਨਾਲ ਸਾਬਕਾ ਐਮਪੀ ਡਾਕਟਰ ਧਰਮਵੀਰ ਗਾਂਧੀ ਜੁੜ ਚੁੱਕੇ ਨੇ, ਕਾਫੀ ਜ਼ਿਆਦਾ ਬੇਬਾਕੀ ਦੇ ਲਈ ਜਾਣੇ ਜਾਂਦੇ ਨੇ। ਗਾਂਧੀ ਜੀ, ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ, ਔਰ ਕਿਆਸ ਨੇ ਕਿ ਤੁਸੀਂ ਕੱਲ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੋ।
ਹਾਂਜੀ, ਜੋ ਮੁਲਕ ਦੀ ਹਾਲਤ ਹੈਗੀ ਆ ਔਰ ਜੋ ਚੌਵੀ ਦਾ ਇਲੈਕਸ਼ਨ ਜਿੰਨਾ ਮਹੱਤਵਪੂਰਨ ਹੈ, ਜਿੰਨਾ ਇੰਪੋਰਟੈਂਟ ਹੈ ਦੇਸ਼ ਦੇ ਭਵਿੱਖ ਵਾਸਤੇ, ਜਮਹੂਰੀਅਤ ਦੇ ਭਵਿੱਖ ਵਾਸਤੇ, ਮੁਲਕ ਦੀ ਜੋ ਇੱਕ ਸਾਡੀ ਆਤਮਾ ਹੈਗੀ ਹੈ ਸੰਵਿਧਾਨ ਦੀ, ਉਹਦੇ ਉਸ ਉਸਦੇ ਨਜ਼ਰੀਏ ਤੋਂ, ਉਹਦੇ ਮੁਤਾਬਕ ਮਤਲਬ ਅੱਜ ਅੱਜ ਮਤਲਬ ਜੋ ਜਿੱਧਰ ਨੂੰ ਮੁਲਕ ਜਾ ਰਿਹਾ ਹੈਗਾ, ਉਸ ਮੁਲਕ ਨੂੰ ਕਰਜ਼ 'ਚ ਡਿੱਗਣ ਤੋਂ ਬਚਾਉਣ ਵਾਸਤੇ ਅੱਜ ਮੈਨੂੰ ਐਂ ਲੱਗਦਾ ਕਿ ਕਾਂਗਰਸ ਇੱਕ ਅਜਿਹੀ ਪਾਰਟੀ ਹੈ ਜਿਹਦੇ ਜਿਹੜੀ ਖੇਤਰੀ ਪਾਰਟੀਆਂ ਨਾਲ ਜੁੜ ਕੇ ਇੱਕ ਅਸਰਦਾਰ ਬਦਲ ਪੇਸ਼ ਕਰ ਸਕਦੀ ਹੈਗੀ ਹੈ ਔਰ ਮੁਲਕ ਦੀ ਜਿਹੜੀ ਇੱਥੋਂ ਦਾ ਸਾਡੇ ਸਾਡੇ ਸੰਵਿਧਾਨ ਦੀਆਂ ਜੋ ਮੁਲਕ ਜਿਨ੍ਹਾਂ ਕਰਕੇ ਹਿੰਦੁਸਤਾਨ ਭਾਰਤ ਜਿਵੇਂ ਮੁਲਕ ਜਾਣਿਆ ਜਾਂਦਾ ਹੈਗਾ, ਉਹਨੂੰ ਜੋ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਮੌਜੂਦਾ ਸਿਆਸੀ ਜੋ ਸੱਤਾ ਹੈਗੀ ਹੈ, ਤੇ ਉਸ ਉਸ ਜੇ ਉਸ ਨੂੰ ਸ਼ਿਕਸਤ ਦੇਣੀ ਹੈ ਚੌਵੀ ਵਿੱਚ, ਉਸ ਨੂੰ ਅਸਰਦਾਰ ਢੰਗ ਨਾਲ ਹਰਾਉਣਾ ਹੈਗਾ ਜਾਂ ਪਿੱਛੇ ਪਿੱਛੇ ਧੱਕਣਾ ਹੈਗਾ, ਤਾਂ ਅੱਜ ਕਾਂਗਰਸ ਦੇ ਨਾਲ ਜੁੜ ਕੇ ਹੀ ਕੀਤਾ ਜਾ ਸਕਦਾ ਹੈਗਾ।
ਹੂੰ ਜੀ ਹੂੰ ਤਾਂ ਤੁਸੀਂ ਤੁਸੀਂ ਫਿਰ ਇਹ ਚੀਜ਼ ਹੈ ਕਿ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੋ, ਤੁਸੀਂ ਮੋਹਰ ਲਾਤੀ ਇੱਥੇ।
ਕਿਉਂ
ਔਰ ਇੱਕ ਚੀਜ਼ ਗਾਂਧੀ ਜੀ, ਇਹ ਵੀ ਇੱਕ ਵਾਰ ਸਾਫ਼ ਹੈ ਕਿ ਤੁਸੀਂ ਤੁਹਾਨੂੰ ਪਾਰਟੀ ਉਤਾਰ ਸਕਦੀ ਹੈ ਪਟਿਆਲਾ ਤੋਂ।
ਨਹੀਂ, ਉਹ ਬੜੀ ਉਹ ਬੜੀ ਦੋਮ ਦਰਜੇ ਦੀ ਚੀਜ਼ ਹੈ। ਟਿਕਟ ਟਿਕਟ ਮੈਂ ਟਿਕਟ ਵਾਸਤੇ ਨਹੀਂ ਸ਼ਾਮਲ ਹੋਇਆ।
ਹੂੰ
ਮੈਂ ਮੈਂ ਬੜੇ ਲੰਮੇ ਸਮੇਂ ਤੋਂ ਇਹ ਦੇਖ ਰਿਹਾ ਸੀ। ਮੈਂ ਜਦੋਂ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ ਰਾਹੁਲ ਗਾਂਧੀ ਹੋਰਾਂ ਨੇ ਕੰਨਿਆ ਕੁਮਾਰੀ ਤੋਂ, ਮੈਂ ਉਦੋਂ ਜੁਆਇਨ ਕੀਤਾ। ਮੈਂ ਕਸ਼ਮੀਰ ਤੱਕ ਗਿਆ, ਮੈਂ ਕਸ਼ਮੀਰ ਤਿੰਨ ਦਿਨ ਜੁਆਇਨ ਕੀਤਾ, ਮੈਂ ਪੰਜਾਬ ਜੁਆਇਨ ਕੀਤਾ ਹੈਗਾ। ਸੋ ਮੈਨੂੰ ਮਤਲਬ ਐਂ ਲੱਗਦਾ ਕਿ ਕਾਂਗਰਸ ਵਿੱਚ ਬਹੁਤ ਲੰਮੇ ਅਰਸੇ ਬਾਅਦ, ਨਹਿਰੂ ਤੋਂ ਬਾਅਦ ਜੇ ਕੋਈ ਸਿਧਾਂਤਕ ਲੀਡਰ ਪੈਦਾ ਹੋਇਆ ਹੈਗਾ ਹੈ, ਜੋ ਜਿਹੜਾ ਕਿ ਮਤਲਬ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦਾ ਹੈਗਾ, ਪਾਰਦਰਸ਼ੀ ਰਾਜਨੀਤੀ ਦੀ ਗੱਲ ਕਰਦਾ ਹੈਗਾ, ਔਰ ਜਿਹੜੀ ਜਿਹੜਾ ਕਿ ਮੁਲਕ ਨੂੰ ਸੰਕਟ ਹੈ ਜਿਸ ਤਰ੍ਹਾਂ ਦਾ ਆਇਆ ਹੋਇਆ ਸੰਵਿਧਾਨ ਦੇ ਉੱਤੇ, ਉਹਨੂੰ ਉਹਨੂੰ ਸਪਸ਼ਟਤਾ ਰੱਖਦਾ ਹੈਗਾ, ਬੇਰੁਜ਼ਗਾਰੀ ਦੇ ਮੁੱਦਿਆਂ ਨੂੰ ਤੇ ਜਾਂ ਦਲਿਤਾਂ ਦੇ ਆਦੀਵਾਸੀਆਂ ਦੇ ਮੁੱਦਿਆਂ ਨੂੰ ਰੱਖਦਾ ਹੈਗਾ ਹੈ, ਐਮ ਐਮ ਐਸ ਐਮ ਈ ਦੇ ਸੈਕਟਰ ਦੇ ਮੁੱਦਿਆਂ ਨੂੰ ਰੱਖਦਾ ਹੈਗਾ, ਤਾਂ ਉਹ ਰਾਹੁਲ ਗਾਂਧੀ ਤੇ ਉਹਦੀ ਜਿਹੜੀ।
ਹੂੰ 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 ਪਰ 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 ਗਾਂਧੀ ਜੀ, ਇੱਕ ਇੱਕ ਚੀਜ਼ ਇਹ ਵੀ ਹੈ, ਜੇ ਚਲੋ ਤੁਸੀਂ ਨਹੀਂ ਇਸ ਚੀਜ਼ ਦੇ ਲਈ ਤੁਹਾਨੂੰ ਕੋਈ ਬਹੁਤਾ ਤਰਲੋ ਮੱਛੀ ਹੈਗੇ ਟਿਕਟ, ਤੁਸੀਂ ਕਿਹਾ ਕਿ ਇਹ ਬਹੁਤ ਛੋਟੀ ਚੀਜ਼ ਆ, ਲੋਕਾਂ ਵਾਸਤੇ ਤੁਹਾਡੀ ਸੋਚ ਹੈ, ਪਰ ਜੇ ਪਾਰਟੀ ਕੋਈ ਇਸ ਤਰ੍ਹਾਂ ਦੀ ਡਿਊਟੀ ਲਗਾਉਂਦੀ ਹੈ, ਤੁਸੀਂ ਪਟਿਆਲਾ ਨੂੰ ਸਮਝਦੇ ਵੀ ਬਹੁਤ ਹੋ, ਪਹਿਲਾਂ ਵੀ ਰਿਪਰੈਜ਼ੈਂਟ ਕਰ ਚੁੱਕੇ ਹੋ, ਤਾਂ ਇਹਦੇ ਲਈ ਰੈਡੀ ਹੋ, ਓਪਨ ਹੋ?
ਹਾਂਜੀ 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 ਨਹੀਂ, ਉਹ ਉਸ ਉਸ ਉਹ ਉਸ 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 ਸਮੇਂ ਦੇ ਹਿਸਾਬ ਨਾਲ ਦੇਖ ਲਾਂਗੇ ਜੀ, ਜਿੱਦਾਂ ਦੀ ਹਾਲਤ ਹੋਈ ਉਸ ਹਿਸਾਬ ਨਾਲ ਦੇਖ ਲਾਵਾਂਗੇ।
ਹੂੰ ਪਰ ਪਰ ਇੱਕ ਇੱਕ ਚੀਜ਼ ਇਹ ਵੀ ਹੈ ਕਿ ਤੁਸੀਂ ਤਾਰੀਫ ਕਰ ਰਹੇ ਹੋ ਰਾਹੁਲ ਗਾਂਧੀ ਹੋਰਾਂ ਦੇ ਵੀ, ਕਾਂਗਰਸ ਦੀ ਆਈਡੀਓਲੋਜੀ ਦੀ ਵੀ, ਪਰ ਇੱਕ ਸਮੇਂ ਤੁਸੀਂ ਜਦੋਂ ਆਮ ਆਦਮੀ ਪਾਰਟੀ ਦੇ ਵੱਲੋਂ ਸੀ ਜਾਂ ਤੁਸੀਂ ਕਈ ਮੰਚਾਂ ਤੋਂ ਕਾਂਗਰਸ ਨੂੰ ਨਿੰਦਿਆ ਵੀ ਉਹਨਾਂ ਦੀਆਂ ਜਿਹੜੀਆਂ।
ਹਾਂਜੀ। ਨਹੀਂ, ਬਿਲਕੁਲ ਨਹੀਂ ਨਹੀਂ ਉਦੋਂ ਉਦੋਂ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਇੱਕ ਨਵੀਂ ਹਵਾ ਦਾ, ਠੰਡੀ ਹਵਾ ਦਾ ਬੁੱਲਾ ਆਇਆ ਹੈਗਾ, ਇਹ ਸਵੱਛ ਸਵੱਛ ਰਾਜਨੀਤੀ ਕਰਨ ਆਈ ਹੈ, ਪਾਰਦਰਸ਼ੀ ਰਾਜਨੀਤੀ ਕਰਨ ਆਈ ਹੈ, ਧਰਮ ਨਿਰਪੱਖ ਰਾਜਨੀਤੀ ਕਰਨ ਆਈ ਹੈਗੀ ਹੈ, ਔਰ ਹਾਈ ਕਮਾਂਡ ਕਲਚਰ ਦੇ ਖਿਲਾਫ ਹੈ, ਪਾਰਟੀਆਂ ਅੰਦਰ ਜਮਹੂਰੀਅਤ ਹੋਊਗੀ।
ਹੂੰ ਹੂੰ ਹੂੰ
ਪਰ ਜਦੋਂ ਦੇਖਿਆ ਕਿ ਪਾਰਟੀ ਤਾਂ ਕਾਂਗਰਸ ਦਾ ਸੱਤਰ ਸਾਲ ਲੱਗੇ ਨਿੱਘਰਨ ਵਿੱਚ, ਇਹਦਾ ਤਿੰਨ ਸਾਲ ਚ ਨਿੱਘਰ ਗਈ ਸੀ ਪਾਰਟੀ, ਤਿੰਨ ਸਾਲ ਸਾਰੇ ਅਸੂਲ ਛੱਡ ਗਈ ਸੀਗੀ। ਆਪਾਂ ਪੰਜਾਬ 'ਚ ਪੰਜਾਬ 'ਚ ਦੇਖ ਰਹੇ ਹਾਂ ਕਿ ਕਿੱਥੇ ਹਾਈ ਕਮਾਂਡ ਕਲਚਰ, ਕਿੱਥੇ ਮਤਲਬ ਵੀਆਈਪੀ ਕਲਚਰ, ਕਿੱਥੇ ਮਤਲਬ ਸਾਰੇ ਉਹਨਾਂ ਸਵਰਾਜ ਦਾ ਅਸੂਲ ਕਿੱਥੇ ਗਿਆ, ਕਿਵੇਂ ਸਿਆਸੀ ਬਦਲਾਖੋਰੀ ਜਿਵੇਂ ਬਾਕੀ ਪਾਰਟੀਆਂ ਕਰਦੀਆਂ ਉਵੇਂ ਕਰਦੀ ਪਈ ਹੈ।
ਹੂੰ
ਸੋ ਇਹ ਪਾਰਟੀ ਜਦੋਂ ਮੈਂ ਦੇਖਿਆ ਉਦੋਂ ਇੱਕ ਜਿਵੇਂ ਮੈਂ ਵਿਦਿਆਰਥੀ ਜੀਵਨ ਤੋਂ ਸਰਗਰਮ ਰਿਹਾ ਹੈਗਾ, ਕਿਸੇ ਵੇਲੇ ਖੱਬੇ ਪੱਖੀ ਲਹਿਰ 'ਚ ਮੈਨੂੰ ਮੈਂ ਸਰਗਰਮੀ ਕੀਤੀ ਹੈਗੀ, ਐਂ ਲੱਗਦਾ ਮੁਲਕ ਨੂੰ ਬਦਲਾਂਗੇ, ਦੇਸ਼ ਬਦਲਾਂਗੇ, ਸਮਾਜ ਬਦਲਾਂਗੇ। ਉਦੋਂ ਫਿਰ ਆ ਬਹੁਤ ਲੰਮੇ ਸਮੇਂ ਬਾਅਦ ਇੱਕ ਸਮਾਂ ਆਇਆ ਜੋ ਸਾਰਾ ਮੁਲਕ ਸੜਕਾਂ ਦੇ ਉੱਤੇ ਸੀਗਾ, ਮੈਨੂੰ ਲੱਗਿਆ ਕਿ ਮੈਨੂੰ ਘਰ ਨਹੀਂ ਬਹਿਣਾ ਚਾਹੀਦਾ, ਮੈਂ ਆਮ ਆਦਮੀ ਪਾਰਟੀ ਦਾ ਹਿੱਸਾ ਬਣਿਆ ਹੈਗਾ ਰਿਹਾ ਹੈਗਾ।
ਹੂੰ ਹੂੰ ਤਾਂ ਤੁਹਾਨੂੰ ਤੁਹਾਨੂੰ ਹੁਣ ਲੱਗਦਾ ਕਿ ਕਾਂਗਰਸ ਦੇ ਨਾਲ ਰਲ ਕੇ ਤੁਸੀਂ ਕੁਝ ਬਿਹਤਰ ਕਰ ਸਕੋਗੇ?
ਤੇ ਡੈਫੀਨਿਟ ਜੋ ਜੋ ਅੱਜ ਦੀਆਂ ਹਾਲਤਾਂ ਉਹਨਾਂ ਵਿੱਚ ਤਾਂ ਕਾਂਗਰਸ ਤੋਂ ਬਗੈਰ ਹੋਰ ਕੋਈ ਬਦਲ ਨਹੀਂ ਹੈ ਮੇਰੇ ਵਾਸਤੇ।
ਹੂੰ
ਜੇ ਮੈਂ ਜੇ ਮੈਂ ਜੇ ਮੈਂ ਸਿਆਸਤ ਕਰਨੀ ਹੈਗੀ ਹੈ, ਜੇ ਕਿਸੇ ਨੇ ਘਰ ਬਹਿਣਾ ਹੋਵੇ ਜਾਂ ਮਤਲਬ ਚੁਣੌਤੀ ਨੂੰ ਸਵੀਕਾਰ ਨਾ ਕਰਨਾ ਹੋਵੇ ਤਾਂ ਉਹ ਬੰਦੇ ਨੂੰ ਮਰ ਤਾਂ ਉਹ ਮਰਜ਼ੀ ਹੈ, ਜਾਂ ਜਾਂ ਮਤਲਬ ਜੇ ਜੇ ਕਿਸੇ ਦਾ ਦਿਲ ਨਹੀਂ ਧੜਕਦਾ ਜਮਹੂਰੀਅਤ ਵਾਸਤੇ, ਸੈਕੂਲਰਿਜ਼ਮ ਵਾਸਤੇ, ਜਮਹੂਰੀ ਸੰਸਥਾਵਾਂ ਵਾਸਤੇ, ਮੀਡੀਆ ਦੀ ਆਜ਼ਾਦੀ ਵਾਸਤੇ ਜਾਂ ਧਾਰਮਿਕ ਸਦਭਾਵ ਵਾਸਤੇ, ਜਿਹੜੀ ਫਿਰ ਫਿਰਕੂ ਕਤਾਰਬੰਦੀ ਕੀਤੀ ਜਾ ਰਹੀ ਹੈ ਉਹਦੇ ਖਿਲਾਫ ਜੇ ਕਿਸੇ ਬੰਦੇ ਦਾ ਦਿਲ 'ਚ ਚੀਸ ਨਹੀਂ ਉੱਠਦੀ ਹੈਗੀ ਹੈ ਤਾਂ ਗੱਲ ਅਲੱਗ ਹੈਗੀ ਹੈ।
ਹੂੰ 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 ਹੂੰ
ਪਰ ਜੇ ਸਾਰੇ ਕਾਸੇ ਨੂੰ ਮੋੜਾ ਦੇਣਾ ਹੈਗਾ, ਸਾਰੇ ਕਾਸੇ ਨੂੰ ਪਿੱਛੇ ਠੱਲਣਾ ਹੈਗਾ, ਜਾਂ ਚੌਵੀ ਜੋ ਦੇਸ਼ ਦਾ ਭਵਿੱਖ ਲਿਖਿਆ ਜਾ ਰਿਹਾ, ਨਵੀਂ ਦੇਸ਼ ਦੇਸ਼ ਦਾ ਇੱਕ ਫਿਊਚਰ ਲਿਖਿਆ ਜਾ ਰਿਹਾ, ਉਹਨੂੰ ਸਹੀ ਪਾਸੇ ਤੋਰਨਾ ਹੈਗਾ, ਤਾਂ ਲਾਜ਼ਮੀ ਤੌਰ ਤੇ ਕਾਂਗਰਸ ਚੰਗਾ ਹੋਰ ਕੋਈ ਪਲੇਟਫਾਰਮ ਨਹੀਂ।
ਔਰ ਔਰ ਡਾਕਟਰ ਸਾਹਿਬ, ਇੱਕ ਇੱਕ ਚੀਜ਼ ਹੈ, ਇੱਕ ਦੋ ਆਖਰੀ ਸਵਾਲ ਨੇ, ਤੁਹਾਡਾ ਬਹੁਤ ਟਾਈਮ ਨਹੀਂ ਹੁਣ ਇਸ ਤੋਂ ਬਾਅਦ ਲੈਂਦੇ, ਇੱਕ ਦੋ ਆਖਰੀ ਸਵਾਲ ਨੇ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਹੀ ਇੱਕ ਐਸਾ ਬਦਲ ਰਹਿ ਗਿਆ, ਪਰ ਰਵਨੀਤ ਸਿੰਘ ਬਿੱਟੂ ਹੋਰੀ ਕਾਂਗਰਸ ਨੂੰ ਛੱਡ ਕੇ ਜਦੋਂ ਭਾਜਪਾ ਚਲੇ ਜਾਂਦੇ ਨੇ, ਪਰਨੀਤ ਕੌਰ, ਚਲੋ ਉਹ ਤਾਂ ਇੱਕ ਤਰ੍ਹਾਂ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਜਦੋਂ ਗਏ ਸੀ ਉਦੋਂ ਤੋਂ ਇਨਐਕਟਿਵ ਸੀਗੇ, ਪਰ ਸਿਟਿੰਗ ਜਿਹੜੇ ਚਲੇ ਗਏ ਨੇ, ਅਨੂ ਸ਼ੀਤਲ ਅੰਗੁਰਾਲ ਚਲੇ ਗਏ ਨੇ, ਤਾਂ ਉਹਦੇ ਉੱਤੇ ਕੀ ਕਮੈਂਟ ਕਰਦੇ ਹੋ?
ਨਹੀਂ, ਉਹ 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 ਆਪਣੀ ਆਤਮਾ ਨੂੰ ਪੁੱਛਣ ਕਿ ਉਹ ਜੋ ਕਰਦੇ ਨੇ ਠੀਕ ਕਰਦੇ ਨੇ, ਕੀ ਉਹ ਕੀ ਕੀ ਉਹ ਹਿੰਦੁਸਤਾਨ ਦੇ ਭਵਿੱਖ ਬਾਰੇ ਕਿੰਨੇ ਚਿੰਤਤ ਨੇ ਜਾਂ ਆਪਣੇ ਅੱਜ ਆਪਣੇ ਭਵਿੱਖ ਬਾਰੇ ਚਿੰਤਤ ਨੇ, ਆਪਣੇ ਟੱਬਰਾਂ ਬਾਰੇ ਚਿੰਤਤ ਨੇ ਜਾਂ ਭਾਰਤ ਦੇ ਲੋਕਾਂ ਦੇ ਸਮੁੱਚੇ ਸਮਾਜ ਬਾਰੇ ਚਿੰਤਤ ਨੇ, ਉਹ ਸਮਾਜ ਦੀ ਦਸ਼ਾ ਤੇ ਦਿਸ਼ਾ ਬਾਰੇ ਚਿੰਤਤ ਨੇ ਜਾਂ ਉਹ ਮਤਲਬ ਸਿਰਫ ਆਪਣੇ ਹਿੱਤ, ਸਿਆਸੀ ਹਿੱਤ ਸਾਧਣਾ ਚਾਹੁੰਦੇ ਨੇ।
ਹੂੰ ਹੂੰ ਹੂੰ
ਇਹ ਸਵਾਲ ਉਹ ਆਪਣੀ ਆਤਮਾ ਨੂੰ ਪੁੱਛਣ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ ਜੀ।
ਹੂੰ ਤੇ ਕੱਲ ਕੱਲ ਸ਼ਾਮਲ ਕਰਾਉਣ ਲਈ ਕੌਣ ਆ ਰਿਹਾ? ਕੋਈ ਕੇਂਦਰੀ ਲੀਡਰਸ਼ਿਪ ਤੋਂ ਵੀ ਆ ਰਹੇ ਆ?
ਮੈਨੂੰ ਨਹੀਂ ਪਤਾ, ਮੈਂ ਮੈਨੂੰ ਨਹੀਂ ਪਤਾ ਜੀ ਇਹਦਾ, ਮੈਨੂੰ ਨਹੀਂ ਇਹਦਾ ਪਤਾ ਕੌਣ ਕਰਾਊਗਾ।
ਚਲੋ ਤਾਂ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਤੁਹਾਨੂੰ ਬਹੁਤ ਬਹੁਤ ਸ਼ੁਭੇਛਾਵਾਂ ਭਵਿੱਖ ਦੇ ਲਈ।
Thank you, thank you ਜੀ, thank you, thank you, thank you.
ਧੰਨਵਾਦ। Doctor Dharamvir Gandhi ਤਾਂ Congress ਦਾ ਹੱਥ ਫੜਨਗੇ। ਧੰਨਵਾਦ। ਤਾਂ ਸਾਡੇ ਨਾਲ ਸਾਬਕਾ ਐਮਪੀ ਡਾਕਟਰ ਧਰਮਵੀਰ ਗਾਂਧੀ ਜੁੜ ਚੁੱਕੇ ਨੇ, ਕਾਫੀ ਜ਼ਿਆਦਾ ਬੇਬਾਕੀ ਦੇ ਲਈ ਜਾਣੇ ਜਾਂਦੇ ਨੇ। ਗਾਂਧੀ ਜੀ, ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ। ਔਰ ਕਿਆਸ ਨੇ ਕਿ ਤੁਸੀਂ ਕੱਲ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੋ।
ਹਾਂਜੀ, ਜੋ ਮੁਲਕ ਦੀ ਹਾਲਤ ਹੈਗੀ ਆ ਔਰ ਜੋ ਚੌਵੀ ਦਾ ਇਲੈਕਸ਼ਨ ਜਿੰਨਾ ਮਹੱਤਵਪੂਰਨ ਹੈ, ਜਿੰਨਾ ਇੰਪੋਰਟੈਂਟ ਹੈ ਦੇਸ਼ ਦੇ ਭਵਿੱਖ ਵਾਸਤੇ, ਜਮਹੂਰੀਅਤ ਦੇ ਭਵਿੱਖ ਵਾਸਤੇ, ਮੁਲਕ ਦੀ ਜੋ ਇੱਕ ਸਾਡੀ ਆਤਮਾ ਹੈਗੀ ਹੈ ਸੰਵਿਧਾਨ ਦੀ, ਉਹਦੇ ਉਸ ਉਸ ਦੇ ਨਜ਼ਰੀਏ ਤੋਂ, ਉਹਦੇ ਮੁਤਾਬਕ ਮਤਲਬ ਅੱਜ ਅੱਜ ਮਤਲਬ ਜੋ ਜਿੱਧਰ ਨੂੰ ਮੁਲਕ ਜਾ ਰਿਹਾ ਹੈਗਾ, ਉਸ ਮੁਲਕ ਨੂੰ ਕਰਜ਼ 'ਚ ਡਿੱਗਣ ਤੋਂ ਬਚਾਉਣ ਵਾਸਤੇ ਅੱਜ ਮੈਨੂੰ ਐਂ ਲੱਗਦਾ ਕਿ ਕਾਂਗਰਸ ਇੱਕ ਅਜਿਹੀ ਪਾਰਟੀ ਹੈ ਜਿਹਦੇ ਜਿਹੜੀ ਖੇਤਰੀ ਪਾਰਟੀਆਂ ਨਾਲ ਜੁੜ ਕੇ ਇੱਕ ਅਸਰਦਾਰ ਬਦਲ ਪੇਸ਼ ਕਰ ਸਕਦੀ ਹੈਗੀ ਹੈ ਔਰ ਮੁਲਕ ਦੀ ਜਿਹੜੀ ਇੱਥੋਂ ਦਾ ਸਾਡੇ ਸਾਡੇ ਸੰਵਿਧਾਨ ਦੀਆਂ ਜੋ ਮੁਲਕ ਜਿਨ੍ਹਾਂ ਕਰਕੇ ਹਿੰਦੁਸਤਾਨ ਭਾਰਤ ਜਿਵੇਂ ਮੁਲਕ ਜਾਣਿਆ ਜਾਂਦਾ ਹੈਗਾ, ਉਹਨੂੰ ਜੋ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਮੌਜੂਦਾ ਸਿਆਸੀ ਜੋ ਸੱਤਾ ਹੈਗੀ ਹੈ, ਤੇ ਉਸ ਉਸ ਜੇ ਉਸ ਨੂੰ ਸ਼ਿਕਸਤ ਦੇਣੀ ਹੈ ਚੌਵੀ ਵਿੱਚ, ਉਸ ਨੂੰ ਅਸਰਦਾਰ ਢੰਗ ਨਾਲ ਹਰਾਉਣਾ ਹੈਗਾ ਜਾਂ ਪਿੱਛੇ ਪਿੱਛੇ ਧੱਕਣਾ ਹੈਗਾ, ਤਾਂ ਅੱਜ ਕਾਂਗਰਸ ਦੇ ਨਾਲ ਜੁੜ ਕੇ ਹੀ ਕੀਤਾ ਜਾ ਸਕਦਾ ਹੈਗਾ।
ਹੂੰ ਜੀ ਹੂੰ ਤਾਂ ਤੁਸੀਂ ਤੁਸੀਂ ਫਿਰ ਇਹ ਚੀਜ਼ ਹੈ ਕਿ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੋ, ਤੁਸੀਂ ਮੋਹਰ ਲਾਤੀ ਇੱਥੇ।
ਕਿਉਂ
ਔਰ ਇੱਕ ਚੀਜ਼ ਗਾਂਧੀ ਜੀ, ਇਹ ਵੀ ਇੱਕ ਵਾਰ ਸਾਫ਼ ਹੈ ਕਿ ਤੁਸੀਂ ਤੁਹਾਨੂੰ ਪਾਰਟੀ ਉਤਾਰ ਸਕਦੀ ਹੈ ਪਟਿਆਲਾ ਤੋਂ।
ਨਹੀਂ, ਉਹ ਬੜੀ ਉਹ ਬੜੀ ਦੋਮ ਦਰਜੇ ਦੀ ਚੀਜ਼ ਹੈ। ਟਿਕਟ ਟਿਕਟ ਮੈਂ ਟਿਕਟ ਵਾਸਤੇ ਨਹੀਂ ਸ਼ਾਮਲ ਹੋਇਆ।
ਹੂੰ
ਮੈਂ ਮੈਂ ਬੜੇ ਲੰਮੇ ਸਮੇਂ ਤੋਂ ਇਹ ਦੇਖ ਰਿਹਾ ਸੀ। ਮੈਂ ਜਦੋਂ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ ਰਾਹੁਲ ਗਾਂਧੀ ਹੋਰਾਂ ਨੇ ਕੰਨਿਆ ਕੁਮਾਰੀ ਤੋਂ, ਮੈਂ ਉਦੋਂ ਜੁਆਇਨ ਕੀਤਾ। ਮੈਂ ਕਸ਼ਮੀਰ ਤੱਕ ਗਿਆ, ਮੈਂ ਕਸ਼ਮੀਰ ਤਿੰਨ ਦਿਨ ਜੁਆਇਨ ਕੀਤਾ, ਮੈਂ ਪੰਜਾਬ ਜੁਆਇਨ ਕੀਤਾ ਹੈਗਾ। ਸੋ ਮੈਨੂੰ ਮਤਲਬ ਐਂ ਲੱਗਦਾ ਕਿ ਕਾਂਗਰਸ ਵਿੱਚ ਬਹੁਤ ਲੰਮੇ ਅਰਸੇ ਬਾਅਦ, ਨਹਿਰੂ ਤੋਂ ਬਾਅਦ ਜੇ ਕੋਈ ਸਿਧਾਂਤਕ ਲੀਡਰ ਪੈਦਾ ਹੋਇਆ ਹੈਗਾ ਹੈ, ਜੋ ਜਿਹੜਾ ਕਿ ਮਤਲਬ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦਾ ਹੈਗਾ, ਪਾਰਦਰਸ਼ੀ ਰਾਜਨੀਤੀ ਦੀ ਗੱਲ ਕਰਦਾ ਹੈਗਾ, ਔਰ ਜਿਹੜੀ ਜਿਹੜਾ ਕਿ ਮੁਲਕ ਨੂੰ ਸੰਕਟ ਹੈ ਜਿਸ ਤਰ੍ਹਾਂ ਦਾ ਆਇਆ ਹੋਇਆ ਸੰਵਿਧਾਨ ਦੇ ਉੱਤੇ, ਉਹਨੂੰ ਉਹਨੂੰ ਸਪਸ਼ਟਤਾ ਰੱਖਦਾ ਹੈਗਾ, ਬੇਰੁਜ਼ਗਾਰੀ ਦੇ ਮੁੱਦਿਆਂ ਨੂੰ ਤੇ ਜਾਂ ਦਲਿਤਾਂ ਦੇ, ਆਦੀਵਾਸੀਆਂ ਦੇ ਮੁੱਦਿਆਂ ਨੂੰ ਰੱਖਦਾ ਹੈਗਾ ਹੈ, ਐਮ ਐਮ ਐਸ ਐਮ ਈ ਦੇ ਸੈਕਟਰ ਦੇ ਮੁੱਦਿਆਂ ਨੂੰ ਰੱਖਦਾ ਹੈਗਾ, ਤਾਂ ਉਹ ਰਾਹੁਲ ਗਾਂਧੀ ਤੇ ਉਹਦੀ ਜਿਹੜੀ।
ਹੂੰ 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 ਪਰ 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 ਗਾਂਧੀ ਜੀ, ਇੱਕ ਇੱਕ ਚੀਜ਼ ਇਹ ਵੀ ਹੈ, ਜੇ ਚਲੋ ਤੁਸੀਂ ਨਹੀਂ ਇਸ ਚੀਜ਼ ਦੇ ਲਈ ਤੁਹਾਨੂੰ ਕੋਈ ਬਹੁਤਾ ਤਰਲੋ ਮੱਛੀ ਹੈਗੇ ਟਿਕਟ, ਤੁਸੀਂ ਕਿਹਾ ਕਿ ਇਹ ਬਹੁਤ ਛੋਟੀ ਚੀਜ਼ ਆ, ਲੋਕਾਂ ਵਾਸਤੇ ਤੁਹਾਡੀ ਸੋਚ ਹੈ, ਪਰ ਜੇ ਪਾਰਟੀ ਕੋਈ ਇਸ ਤਰ੍ਹਾਂ ਦੀ ਡਿਊਟੀ ਲਗਾਉਂਦੀ ਹੈ, ਤੁਸੀਂ ਪਟਿਆਲਾ ਨੂੰ ਸਮਝਦੇ ਵੀ ਬਹੁਤ ਹੋ, ਪਹਿਲਾਂ ਵੀ ਰਿਪਰੈਜ਼ੈਂਟ ਕਰ ਚੁੱਕੇ ਹੋ, ਤਾਂ ਇਹਦੇ ਲਈ ਰੈਡੀ ਹੋ, ਓਪਨ ਹੋ?
ਹਾਂਜੀ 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 ਨਹੀਂ, ਉਹ ਉਸ ਉਸ ਉਹ ਉਸ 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 ਸਮੇਂ ਦੇ ਹਿਸਾਬ ਨਾਲ ਦੇਖ ਲਾਂਗੇ ਜੀ, ਉਹ ਜਿੱਦਾਂ ਦੀ ਹਾਲਤ ਹੋਈ ਉਸ ਹਿਸਾਬ ਨਾਲ ਦੇਖ ਲਾਵਾਂਗੇ।
ਹੂੰ ਪਰ ਪਰ ਇੱਕ ਇੱਕ ਚੀਜ਼ ਇਹ ਵੀ ਹੈ ਕਿ ਤੁਸੀਂ ਤਾਰੀਫ ਕਰ ਰਹੇ ਹੋ ਰਾਹੁਲ ਗਾਂਧੀ ਹੋਰਾਂ ਦੇ ਵੀ, ਕਾਂਗਰਸ ਦੀ ਆਈਡੀਓਲੋਜੀ ਦੀ ਵੀ, ਪਰ ਇੱਕ ਸਮੇਂ ਤੁਸੀਂ ਜਦੋਂ ਆਮ ਆਦਮੀ ਪਾਰਟੀ ਦੇ ਵੱਲੋਂ ਸੀ ਜਾਂ ਤੁਸੀਂ ਕਈ ਮੰਚਾਂ ਤੋਂ ਕਾਂਗਰਸ ਨੂੰ ਨਿੰਦਿਆ ਵੀ ਉਹਨਾਂ ਦੀਆਂ ਜਿਹੜੀਆਂ।
ਹਾਂਜੀ। ਨਹੀਂ, ਬਿਲਕੁਲ ਨਹੀਂ ਨਹੀਂ ਉਦੋਂ ਉਦੋਂ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਇੱਕ ਨਵੀਂ ਹਵਾ ਦਾ, ਠੰਡੀ ਹਵਾ ਦਾ ਬੁੱਲਾ ਆਇਆ ਹੈਗਾ, ਇਹ ਸਵੱਛ ਸਵੱਛ ਰਾਜਨੀਤੀ ਕਰਨ ਆਈ ਹੈ, ਪਾਰਦਰਸ਼ੀ ਰਾਜਨੀਤੀ ਕਰਨ ਆਈ ਹੈ, ਧਰਮ ਨਿਰਪੱਖ ਰਾਜਨੀਤੀ ਕਰਨ ਆਈ ਹੈਗੀ ਹੈ ਔਰ ਹਾਈ ਕਮਾਂਡ ਕਲਚਰ ਦੇ ਖਿਲਾਫ ਹੈ, ਪਾਰਟੀਆਂ ਅੰਦਰ ਜਮਹੂਰੀਅਤ ਹੋਊਗੀ।
ਹੂੰ ਹੂੰ ਹੂੰ
ਪਰ ਜਦੋਂ ਦੇਖਿਆ ਕਿ ਪਾਰਟੀ ਤਾਂ ਕਾਂਗਰਸ ਦਾ ਸੱਤਰ ਸਾਲ ਲੱਗੇ ਨਿੱਘਰਨ ਵਿੱਚ, ਇਹਦਾ ਤਿੰਨ ਸਾਲ ਚ ਨਿੱਘਰ ਗਈ ਸੀ ਪਾਰਟੀ, ਤਿੰਨ ਸਾਲ ਸਾਰੇ ਅਸੂਲ ਛੱਡ ਗਈ ਸੀਗੀ। ਆਪਾਂ ਪੰਜਾਬ 'ਚ ਪੰਜਾਬ 'ਚ ਦੇਖ ਰਹੇ ਹਾਂ ਕਿ ਕਿੱਥੇ ਹਾਈ ਕਮਾਂਡ ਕਲਚਰ, ਕਿੱਥੇ ਮਤਲਬ ਵੀਆਈਪੀ ਕਲਚਰ, ਕਿੱਥੇ ਮਤਲਬ ਸਾਰੇ ਉਹਨਾਂ ਸਵਰਾਜ ਦਾ ਅਸੂਲ ਕਿੱਥੇ ਗਿਆ, ਕਿਵੇਂ ਸਿਆਸੀ ਬਦਲਾਖੋਰੀ ਜਿਵੇਂ ਬਾਕੀ ਪਾਰਟੀਆਂ ਕਰਦੀਆਂ ਉਵੇਂ ਕਰਦੀ ਪਈ ਹੈ।
ਹੂੰ
ਸੋ ਇਹ ਪਾਰਟੀ ਜਦੋਂ ਮੈਂ ਦੇਖਿਆ ਉਦੋਂ ਇੱਕ ਜਿਵੇਂ ਮੈਂ ਵਿਦਿਆਰਥੀ ਜੀਵਨ ਤੋਂ ਸਰਗਰਮ ਰਿਹਾ ਹੈਗਾ, ਕਿਸੇ ਵੇਲੇ ਖੱਬੇ ਪੱਖੀ ਲਹਿਰ 'ਚ ਮੈਨੂੰ ਮੈਂ ਸਰਗਰਮੀ ਕੀਤੀ ਹੈਗੀ, ਐਂ ਲੱਗਦਾ ਮੁਲਕ ਨੂੰ ਬਦਲਾਂਗੇ, ਦੇਸ਼ ਬਦਲਾਂਗੇ, ਸਮਾਜ ਬਦਲਾਂਗੇ, ਉਦੋਂ ਫਿਰ ਆ ਬਹੁਤ ਲੰਮੇ ਸਮੇਂ ਬਾਅਦ ਇੱਕ ਸਮਾਂ ਆਇਆ ਜੋ ਸਾਰਾ ਮੁਲਕ ਸੜਕਾਂ ਦੇ ਉੱਤੇ ਸੀਗਾ, ਮੈਨੂੰ ਲੱਗਿਆ ਕਿ ਮੈਨੂੰ ਘਰ ਨਹੀਂ ਬਹਿਣਾ ਚਾਹੀਦਾ, ਮੈਂ ਆਮ ਆਦਮੀ ਪਾਰਟੀ ਦਾ ਹਿੱਸਾ ਬਣਿਆ ਹੈਗਾ ਹੈਗਾ
ਹੂੰ ਹੂੰ ਤਾਂ ਤੁਹਾਨੂੰ ਤੁਹਾਨੂੰ ਹੁਣ ਲੱਗਦਾ ਕਿ ਕਾਂਗਰਸ ਦੇ ਨਾਲ ਰਲ ਕੇ ਤੁਸੀਂ ਕੁਝ ਬਿਹਤਰ ਕਰ ਸਕੋਗੇ?
ਡੈਫੀਨਿਟ ਜੋ ਜੋ ਅੱਜ ਦੀਆਂ ਹਾਲਤਾਂ ਉਹਨਾਂ ਵਿੱਚ ਤਾਂ ਕਾਂਗਰਸ ਤੋਂ ਬਗੈਰ ਹੋਰ ਕੋਈ ਬਦਲ ਨਹੀਂ ਹੈ ਮੇਰੇ ਵਾਸਤੇ।
ਹੂੰ
ਜੇ ਮੈਂ ਜੇ ਮੈਂ ਜੇ ਮੈਂ ਸਿਆਸਤ ਕਰਨੀ ਹੈਗੀ ਹੈ, ਜੇ ਕਿਸੇ ਨੇ ਘਰ ਬਹਿਣਾ ਹੋਵੇ ਜਾਂ ਮਤਲਬ ਚੁਣੌਤੀ ਨੂੰ ਸਵੀਕਾਰ ਨਾ ਕਰਨਾ ਹੋਵੇ ਤਾਂ ਉਹ ਬੰਦੇ ਨੂੰ ਮਰ ਤਾਂ ਉਹ ਮਰਜ਼ੀ ਹੈ, ਜਾਂ ਜਾਂ ਮਤਲਬ ਜੇ ਜੇ ਕਿਸੇ ਦਾ ਦਿਲ ਨਹੀਂ ਧੜਕਦਾ ਜਮਹੂਰੀਅਤ ਵਾਸਤੇ, ਸੈਕੂਲਰਿਜ਼ਮ ਵਾਸਤੇ, ਜਮਹੂਰੀ ਸੰਸਥਾਵਾਂ ਵਾਸਤੇ, ਮੀਡੀਆ ਦੀ ਆਜ਼ਾਦੀ ਵਾਸਤੇ ਜਾਂ ਧਾਰਮਿਕ ਸਦਭਾਵ ਵਾਸਤੇ ਜਿਹੜੀ ਫਿਰ ਫਿਰਕੂ ਕਤਾਰਬੰਦੀ ਕੀਤੀ ਜਾ ਰਹੀ ਹੈ ਉਹਦੇ ਖਿਲਾਫ ਜੇ ਕਿਸੇ ਬੰਦੇ ਦਾ ਦਿਲ 'ਚ ਚੀਸ ਨਹੀਂ ਉੱਠਦੀ ਹੈਗੀ ਹੈ ਤਾਂ ਗੱਲ ਅਲੱਗ ਹੈਗੀ ਹੈ।
ਹੂੰ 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 ਹੂੰ
ਪਰ ਜੇ ਸਾਰੇ ਕਾਸੇ ਨੂੰ ਮੋੜਾ ਦੇਣਾ ਹੈਗਾ, ਸਾਰੇ ਕਾਸੇ ਨੂੰ ਪਿੱਛੇ ਠੱਲਣਾ ਹੈਗਾ, ਜਾਂ ਚੌਵੀ ਜੋ ਦੇਸ਼ ਦਾ ਭਵਿੱਖ ਲਿਖਿਆ ਜਾ ਰਿਹਾ, ਨਵੀਂ ਦੇਸ਼ ਦੇਸ਼ ਦਾ ਇੱਕ ਫਿਊਚਰ ਲਿਖਿਆ ਜਾ ਰਿਹਾ, ਉਹਨੂੰ ਸਹੀ ਪਾਸੇ ਤੋਰਨਾ ਹੈਗਾ, ਤਾਂ ਲਾਜ਼ਮੀ ਤੌਰ ਤੇ ਕਾਂਗਰਸ ਚੰਗਾ ਹੋਰ ਕੋਈ ਪਲੇਟਫਾਰਮ ਨਹੀਂ।
ਔਰ ਔਰ ਡਾਕਟਰ ਸਾਹਿਬ, ਇੱਕ ਇੱਕ ਚੀਜ਼, ਇੱਕ ਦੋ ਆਖਰੀ ਸਵਾਲ ਨੇ, ਤੁਹਾਡਾ ਬਹੁਤ ਟਾਈਮ ਨਹੀਂ ਹੁਣ ਇਸ ਤੋਂ ਬਾਅਦ ਲੈਂਦੇ, ਇੱਕ ਦੋ ਆਖਰੀ ਸਵਾਲ ਨੇ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਹੀ ਇੱਕ ਐਸਾ ਬਦਲ ਰਹਿ ਗਿਆ, ਪਰ ਰਵਨੀਤ ਸਿੰਘ ਬਿੱਟੂ ਹੋਰੀ ਕਾਂਗਰਸ ਨੂੰ ਛੱਡ ਕੇ ਜਦੋਂ ਭਾਜਪਾ ਚਲੇ ਜਾਂਦੇ ਨੇ, ਪਰਨੀਤ ਕੌਰ, ਚਲੋ ਉਹ ਤਾਂ ਇੱਕ ਤਰ੍ਹਾਂ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਜਦੋਂ ਗਏ ਸੀ ਉਦੋਂ ਤੋਂ ਇਨਐਕਟਿਵ ਸੀਗੇ, ਪਰ ਸਿਟਿੰਗ ਜਿਹੜੇ ਚਲੇ ਗਏ ਨੇ, ਅਨੂ ਸ਼ੀਤਲ ਅੰਗੁਰਾਲ ਚਲੇ ਗਏ ਨੇ, ਤਾਂ ਉਹਦੇ ਉੱਤੇ ਕੀ ਕਮੈਂਟ ਕਰਦੇ ਹੋ?
ਨਹੀਂ, ਉਹ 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 ਆਪਣੀ ਆਤਮਾ ਨੂੰ ਪੁੱਛਣ ਕਿ ਉਹ ਜੋ ਕਰਦੇ ਨੇ ਠੀਕ ਕਰਦੇ ਨੇ, ਕੀ ਉਹ ਕੀ ਕੀ ਉਹ ਹਿੰਦੁਸਤਾਨ ਦੇ ਭਵਿੱਖ ਬਾਰੇ ਕਿੰਨੇ ਚਿੰਤਤ ਨੇ ਜਾਂ ਆਪਣੇ ਅੱਜ ਆਪਣੇ ਭਵਿੱਖ ਬਾਰੇ ਚਿੰਤਤ ਨੇ, ਆਪਣੇ ਟੱਬਰਾਂ ਬਾਰੇ ਚਿੰਤਤ ਨੇ ਜਾਂ ਭਾਰਤ ਦੇ ਲੋਕਾਂ ਦੇ ਸਮੁੱਚੇ ਸਮਾਜ ਬਾਰੇ ਚਿੰਤਤ ਨੇ, ਉਹ ਸਮਾਜ ਦੀ ਦਸ਼ਾ ਤੇ ਦਿਸ਼ਾ ਬਾਰੇ ਚਿੰਤਤ ਨੇ ਜਾਂ ਉਹ ਮਤਲਬ ਸਿਰਫ ਆਪਣੇ ਹਿੱਤ, ਸਿਆਸੀ ਹਿੱਤ ਸਾਧਣਾ ਚਾਹੁੰਦੇ ਨੇ।
ਹੂੰ ਹੂੰ ਹੂੰ
ਇਹ ਸਵਾਲ ਉਹ ਆਪਣੀ ਆਤਮਾ ਨੂੰ ਪੁੱਛਣ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ ਜੀ।
ਹੂੰ ਤੇ ਕੱਲ ਕੱਲ ਸ਼ਾਮਲ ਕਰਾਉਣ ਲਈ ਕੌਣ ਆ ਰਿਹਾ? ਕੋਈ ਕੇਂਦਰੀ ਲੀਡਰਸ਼ਿਪ ਤੋਂ ਵੀ ਆ ਰਿਹਾ?
ਮੈਨੂੰ ਨਹੀਂ ਪਤਾ, ਮੈਂ ਮੈਨੂੰ ਨਹੀਂ ਪਤਾ ਜੀ ਇਹਦਾ, ਮੈਨੂੰ ਨਹੀਂ ਇਹਦਾ ਪਤਾ ਕੌਣ ਕਰਾਊਗਾ।
ਚਲੋ ਤਾਂ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਤੁਹਾਨੂੰ ਬਹੁਤ ਬਹੁਤ ਸ਼ੁਭੇਛਾਵਾਂ ਭਵਿੱਖ ਦੇ ਲਈ।
Thank you, thank you ਜੀ, thank you, thank you, thank you.
ਧੰਨਵਾਦ। Doctor Dharamvir Gandhi ਤਾਂ Congress ਦਾ ਹੱਥ ਫੜਨਗੇ। ਧੰਨਵਾਦ। ਤਾਂ ਸਾਡੇ ਨਾਲ ਸਾਬਕਾ ਐਮਪੀ ਡਾਕਟਰ ਧਰਮਵੀਰ ਗਾਂਧੀ ਜੁੜ ਚੁੱਕੇ ਨੇ, ਕਾਫੀ ਜ਼ਿਆਦਾ ਬੇਬਾਕੀ ਦੇ ਲਈ ਜਾਣੇ ਜਾਂਦੇ ਨੇ। ਗਾਂਧੀ ਜੀ, ਸਵਾਗਤ ਹੈ Daily Post Punjabi ਤੇ। ਔਰ ਕਿਆਸ ਨੇ ਕਿ ਤੁਸੀਂ ਕੱਲ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੋ।
ਹਾਂਜੀ, ਜੋ ਮੁਲਕ ਦੀ ਹਾਲਤ ਹੈਗੀ ਆ ਔਰ ਜੋ ਚੌਵੀ ਦਾ ਇਲੈਕਸ਼ਨ ਜਿੰਨਾ ਮਹੱਤਵਪੂਰਨ ਹੈ, ਜਿੰਨਾ ਇੰਪੋਰਟੈਂਟ ਹੈ ਦੇਸ਼ ਦੇ ਭਵਿੱਖ ਵਾਸਤੇ, ਜਮਹੂਰੀਅਤ ਦੇ ਭਵਿੱਖ ਵਾਸਤੇ, ਮੁਲਕ ਦੀ ਜੋ ਇੱਕ ਸਾਡੀ ਆਤਮਾ ਹੈਗੀ ਹੈ ਸੰਵਿਧਾਨ ਦੀ, ਉਹਦੇ ਉਸ ਉਸ ਦੇ ਨਜ਼ਰੀਏ ਤੋਂ, ਉਹਦੇ ਮੁਤਾਬਕ ਮਤਲਬ ਅੱਜ ਅੱਜ ਮਤਲਬ ਜੋ ਜਿੱਧਰ ਨੂੰ ਮੁਲਕ ਜਾ ਰਿਹਾ ਹੈਗਾ, ਉਸ ਮੁਲਕ ਨੂੰ ਕਰਜ਼ 'ਚ ਡਿੱਗਣ ਤੋਂ ਬਚਾਉਣ ਵਾਸਤੇ ਅੱਜ ਮੈਨੂੰ ਐਂ ਲੱਗਦਾ ਕਿ ਕਾਂਗਰਸ ਇੱਕ ਅਜਿਹੀ ਪਾਰਟੀ ਹੈ ਜਿਹਦੇ ਜਿਹੜੀ ਖੇਤਰੀ ਪਾਰਟੀਆਂ ਨਾਲ ਜੁੜ ਕੇ ਇੱਕ ਅਸਰਦਾਰ ਬਦਲ ਪੇਸ਼ ਕਰ ਸਕਦੀ ਹੈਗੀ ਹੈ ਔਰ ਮੁਲਕ ਦੀ ਜਿਹੜੀ ਇੱਥੋਂ ਦੇ ਸਾਡੇ ਸਾਡੇ ਸੰਵਿਧਾਨ ਦੀਆਂ ਜੋ ਮੁਲਕ ਜਿਨ੍ਹਾਂ ਕਰਕੇ ਹਿੰਦੁਸਤਾਨ ਭਾਰਤ ਜਿਵੇਂ ਮੁਲਕ ਜਾਣਿਆ ਜਾਂਦਾ ਹੈਗਾ, ਉਹਨੂੰ ਜੋ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਮੌਜੂਦਾ ਸਿਆਸੀ ਜੋ ਸੱਤਾ ਹੈਗੀ ਹੈ, ਤੇ ਉਸ ਉਸ ਜੇ ਉਸ ਨੂੰ ਸ਼ਿਕਸਤ ਦੇਣੀ ਹੈ ਚੌਵੀ ਵਿੱਚ, ਉਸ ਨੂੰ ਅਸਰਦਾਰ ਢੰਗ ਨਾਲ ਹਰਾਉਣਾ ਹੈਗਾ ਜਾਂ ਪਿੱਛੇ ਪਿੱਛੇ ਧੱਕਣਾ ਹੈਗਾ, ਤਾਂ ਅੱਜ ਕਾਂਗਰਸ ਦੇ ਨਾਲ ਜੁੜ ਕੇ ਹੀ ਕੀਤਾ ਜਾ ਸਕਦਾ ਹੈਗਾ।
ਹੂੰ ਜੀ ਹੂੰ ਤਾਂ ਤੁਸੀਂ ਤੁਸੀਂ ਫਿਰ ਇਹ ਚੀਜ਼ ਹੈ ਕਿ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੋ, ਤੁਸੀਂ ਮੋਹਰ ਲਾਤੀ ਇੱਥੇ।
ਕਿਉਂ
ਔਰ ਇੱਕ ਚੀਜ਼ ਗਾਂਧੀ ਜੀ, ਇਹ ਵੀ ਇੱਕ ਵਾਰ ਸਾਫ਼ ਹੈ ਕਿ ਤੁਸੀਂ ਤੁਹਾਨੂੰ ਪਾਰਟੀ ਉਤਾਰ ਸਕਦੀ ਹੈ ਪਟਿਆਲਾ ਤੋਂ।
ਨਹੀਂ, ਉਹ ਬੜੀ ਉਹ ਬੜੀ ਦੋਮ ਦਰਜੇ ਦੀ ਚੀਜ਼ ਹੈ। ਟਿਕਟ ਟਿਕਟ ਮੈਂ ਟਿਕਟ ਵਾਸਤੇ ਨਹੀਂ ਸ਼ਾਮਲ ਹੋਇਆ।
ਹੂੰ
ਮੈਂ ਮੈਂ ਬੜੇ ਲੰਮੇ ਸਮੇਂ ਤੋਂ ਇਹ ਦੇਖ ਰਿਹਾ ਸੀ। ਮੈਂ ਜਦੋਂ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ ਰਾਹੁਲ ਗਾਂਧੀ ਹੋਰਾਂ ਨੇ ਕੰਨਿਆ ਕੁਮਾਰੀ ਤੋਂ, ਮੈਂ ਉਦੋਂ ਜੁਆਇਨ ਕੀਤਾ। ਮੈਂ ਕਸ਼ਮੀਰ ਤੱਕ ਗਿਆ, ਮੈਂ ਕਸ਼ਮੀਰ ਤਿੰਨ ਦਿਨ ਜੁਆਇਨ ਕੀਤਾ, ਮੈਂ ਪੰਜਾਬ ਜੁਆਇਨ ਕੀਤਾ ਹੈਗਾ। ਸੋ ਮੈਨੂੰ ਮਤਲਬ ਐਂ ਲੱਗਦਾ ਕਿ ਕਾਂਗਰਸ ਵਿੱਚ ਬਹੁਤ ਲੰਮੇ ਅਰਸੇ ਬਾਅਦ, ਨਹਿਰੂ ਤੋਂ ਬਾਅਦ ਜੇ ਕੋਈ ਸਿਧਾਂਤਕ ਲੀਡਰ ਪੈਦਾ ਹੋਇਆ ਹੈਗਾ ਹੈ, ਜੋ ਜਿਹੜਾ ਕਿ ਮਤਲਬ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦਾ ਹੈਗਾ, ਪਾਰਦਰਸ਼ੀ ਰਾਜਨੀਤੀ ਦੀ ਗੱਲ ਕਰਦਾ ਹੈਗਾ, ਔਰ ਜਿਹੜੀ ਜਿਹੜਾ ਕਿ ਮੁਲਕ ਨੂੰ ਸੰਕਟ ਹੈ ਜਿਸ ਤਰ੍ਹਾਂ ਦਾ ਆਇਆ ਹੋਇਆ ਸੰਵਿਧਾਨ ਦੇ ਉੱਤੇ, ਉਹਨੂੰ ਉਹਨੂੰ ਸਪਸ਼ਟਤਾ ਰੱਖਦਾ ਹੈਗਾ, ਬੇਰੁਜ਼ਗਾਰੀ ਦੇ ਮੁੱਦਿਆਂ ਨੂੰ ਤੇ ਜਾਂ ਦਲਿਤਾਂ ਦੇ ਆਦੀਵਾਸੀਆਂ ਦੇ ਮੁੱਦਿਆਂ ਨੂੰ ਰੱਖਦਾ ਹੈਗਾ ਹੈ, ਐਮ ਐਮ ਐਸ ਐਮ ਈ ਦੇ ਸੈਕਟਰ ਦੇ ਮੁੱਦਿਆਂ ਨੂੰ ਰੱਖਦਾ ਹੈਗਾ, ਤਾਂ ਉਹ ਰਾਹੁਲ ਗਾਂਧੀ ਤੇ ਉਹਦੀ ਜਿਹੜੀ
ਹੂੰ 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 ਪਰ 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 ਗਾਂਧੀ ਜੀ, ਇੱਕ ਇੱਕ ਚੀਜ਼ ਇਹ ਵੀ ਹੈ, ਜੇ ਚਲੋ ਤੁਸੀਂ ਨਹੀਂ ਇਸ ਚੀਜ਼ ਦੇ ਲਈ ਤੁਹਾਨੂੰ ਕੋਈ ਬਹੁਤਾ ਤਰਲੋ ਮੱਛੀ ਹੈਗੇ ਟਿਕਟ, ਤੁਸੀਂ ਕਿਹਾ ਕਿ ਇਹ ਬਹੁਤ ਛੋਟੀ ਚੀਜ਼ ਆ, ਲੋਕਾਂ ਵਾਸਤੇ ਤੁਹਾਡੀ ਸੋਚ ਹੈ, ਪਰ ਜੇ ਪਾਰਟੀ ਕੋਈ ਇਸ ਤਰ੍ਹਾਂ ਦੀ ਡਿਊਟੀ ਲਗਾਉਂਦੀ ਹੈ, ਤੁਸੀਂ ਪਟਿਆਲਾ ਨੂੰ ਸਮਝਦੇ ਵੀ ਬਹੁਤ ਹੋ, ਪਹਿਲਾਂ ਵੀ ਰਿਪਰੈਜ਼ੈਂਟ ਕਰ ਚੁੱਕੇ ਹੋ, ਤਾਂ ਇਹਦੇ ਲਈ ਰੈਡੀ ਹੋ, ਓਪਨ ਹੋ?
ਹਾਂਜੀ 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 ਨਹੀਂ, ਉਹ ਉਸ ਉਸ ਉਹ ਉਸ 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 ਸਮੇਂ ਦੇ ਹਿਸਾਬ ਨਾਲ ਦੇਖ ਲਾਂਗੇ ਜੀ, ਜਿੱਦਾਂ ਦੀ ਹਾਲਤ ਹੋਈ ਉਸ ਹਿਸਾਬ ਨਾਲ ਦੇਖ ਲਾਵਾਂਗੇ।
ਹੂੰ ਪਰ ਪਰ ਇੱਕ ਇੱਕ ਚੀਜ਼ ਇਹ ਵੀ ਹੈ ਕਿ ਤੁਸੀਂ ਤਾਰੀਫ ਕਰ ਰਹੇ ਹੋ ਰਾਹੁਲ ਗਾਂਧੀ ਹੋਰਾਂ ਦੇ ਵੀ, ਕਾਂਗਰਸ ਦੀ ਆਈਡੀਓਲੋਜੀ ਦੀ ਵੀ, ਪਰ ਇੱਕ ਸਮੇਂ ਤੁਸੀਂ ਜਦੋਂ ਆਮ ਆਦਮੀ ਪਾਰਟੀ ਦੇ ਵੱਲੋਂ ਸੀ ਜਾਂ ਤੁਸੀਂ ਕਈ ਮੰਚਾਂ ਤੋਂ ਕਾਂਗਰਸ ਨੂੰ ਨਿੰਦਿਆ ਵੀ ਉਹਨਾਂ ਦੀਆਂ ਜਿਹੜੀਆਂ।
ਹਾਂਜੀ। ਨਹੀਂ, ਬਿਲਕੁਲ ਨਹੀਂ ਨਹੀਂ ਉਦੋਂ ਉਦੋਂ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਇੱਕ ਨਵੀਂ ਹਵਾ ਦਾ, ਠੰਡੀ ਹਵਾ ਦਾ ਬੁੱਲਾ ਆਇਆ ਹੈਗਾ, ਇਹ ਸਵੱਛ ਸਵੱਛ ਰਾਜਨੀਤੀ ਕਰਨ ਆਈ ਹੈ, ਪਾਰਦਰਸ਼ੀ ਰਾਜਨੀਤੀ ਕਰਨ ਆਈ ਹੈ, ਧਰਮ ਨਿਰਪੱਖ ਰਾਜਨੀਤੀ ਕਰਨ ਆਈ ਹੈਗੀ ਹੈ ਔਰ ਹਾਈ ਕਮਾਂਡ ਕਲਚਰ ਦੇ ਖਿਲਾਫ ਹੈ, ਪਾਰਟੀਆਂ ਅੰਦਰ ਜਮਹੂਰੀਅਤ ਹੋਊਗੀ।
ਹੂੰ ਹੂੰ ਹੂੰ
ਪਰ ਜਦੋਂ ਦੇਖਿਆ ਕਿ ਪਾਰਟੀ ਤਾਂ ਕਾਂਗਰਸ ਦਾ ਸੱਤਰ ਸਾਲ ਲੱਗੇ ਨਿੱਘਰਨ ਵਿੱਚ, ਇਹਦਾ ਤਿੰਨ ਸਾਲ ਚ ਨਿੱਘਰ ਗਈ ਸੀ ਪਾਰਟੀ, ਤਿੰਨ ਸਾਲ ਸਾਰੇ ਅਸੂਲ ਛੱਡ ਗਈ ਸੀਗੀ। ਆਪਾਂ ਪੰਜਾਬ 'ਚ ਪੰਜਾਬ 'ਚ ਦੇਖ ਰਹੇ ਹਾਂ ਕਿ ਕਿੱਥੇ ਹਾਈ ਕਮਾਂਡ ਕਲਚਰ, ਕਿੱਥੇ ਮਤਲਬ ਵੀਆਈਪੀ ਕਲਚਰ, ਕਿੱਥੇ ਮਤਲਬ ਸਾਰੇ ਉਹਨਾਂ ਸਵਰਾਜ ਦਾ ਅਸੂਲ ਕਿੱਥੇ ਗਿਆ, ਕਿਵੇਂ ਸਿਆਸੀ ਬਦਲਾਖੋਰੀ ਜਿਵੇਂ ਬਾਕੀ ਪਾਰਟੀਆਂ ਕਰਦੀਆਂ ਉਵੇਂ ਕਰਦੀ ਪਈ ਹੈ।
ਹੂੰ
ਸੋ ਇਹ ਪਾਰਟੀ ਜਦੋਂ ਮੈਂ ਦੇਖਿਆ ਉਦੋਂ ਇੱਕ ਜਿਵੇਂ ਮੈਂ ਵਿਦਿਆਰਥੀ ਜੀਵਨ ਤੋਂ ਸਰਗਰਮ ਰਿਹਾ ਹੈਗਾ, ਕਿਸੇ ਵੇਲੇ ਖੱਬੇ ਪੱਖੀ ਲਹਿਰ 'ਚ ਮੈਨੂੰ ਮੈਂ ਸਰਗਰਮੀ ਕੀਤੀ ਹੈਗੀ, ਐਂ ਲੱਗਦਾ ਮੁਲਕ ਨੂੰ ਬਦਲਾਂਗੇ, ਦੇਸ਼ ਬਦਲਾਂਗੇ, ਸਮਾਜ ਬਦਲਾਂਗੇ। ਉਦੋਂ ਫਿਰ ਆ ਬਹੁਤ ਲੰਮੇ ਸਮੇਂ ਬਾਅਦ ਇੱਕ ਸਮਾਂ ਆਇਆ ਜੋ ਸਾਰਾ ਮੁਲਕ ਸੜਕਾਂ ਦੇ ਉੱਤੇ ਸੀਗਾ, ਮੈਨੂੰ ਲੱਗਿਆ ਕਿ ਮੈਨੂੰ ਘਰ ਨਹੀਂ ਬਹਿਣਾ ਚਾਹੀਦਾ, ਮੈਂ ਆਮ ਆਦਮੀ ਪਾਰਟੀ ਦਾ ਹਿੱਸਾ ਬਣਿਆ ਹੈਗਾ ਰਿਹਾ ਹੈਗਾ।
ਹੂੰ ਹੂੰ ਤਾਂ ਤੁਹਾਨੂੰ ਤੁਹਾਨੂੰ ਹੁਣ ਲੱਗਦਾ ਕਿ ਕਾਂਗਰਸ ਦੇ ਨਾਲ ਰਲ ਕੇ ਤੁਸੀਂ ਕੁਝ ਬਿਹਤਰ ਕਰ ਸਕੋਗੇ?
ਤੇ ਡੈਫੀਨਿਟ ਜੋ ਜੋ ਅੱਜ ਦੀਆਂ ਹਾਲਤਾਂ ਉਹਨਾਂ ਵਿੱਚ ਤਾਂ ਕਾਂਗਰਸ ਤੋਂ ਬਗੈਰ ਹੋਰ ਕੋਈ ਬਦਲ ਨਹੀਂ ਹੈ ਮੇਰੇ ਵਾਸਤੇ, ਜੇ ਮੈਂ ਜੇ ਮੈਂ ਜੇ ਮੈਂ ਸਿਆਸਤ ਕਰਨੀ ਹੈਗੀ ਹੈ।
ਹੂੰ ਹੂੰ
ਜੇ ਕਿਸੇ ਨੇ ਘਰ ਬਹਿਣਾ ਹੋਵੇ ਜਾਂ ਮਤਲਬ ਚੁਣੌਤੀ ਨੂੰ ਸਵੀਕਾਰ ਨਾ ਕਰਨਾ ਹੋਵੇ ਤਾਂ ਉਹ ਬੰਦੇ ਨੂੰ ਮਰ ਤਾਂ ਉਹ ਮਰਜ਼ੀ ਹੈ।
ਹੂੰ
ਜਾਂ ਜਾਂ ਮਤਲਬ ਜੇ ਜੇ ਕਿਸੇ ਦਾ ਦਿਲ ਨਹੀਂ ਧੜਕਦਾ ਜਮਹੂਰੀਅਤ ਵਾਸਤੇ, ਸੈਕੂਲਰਿਜ਼ਮ ਵਾਸਤੇ, ਜਮਹੂਰੀ ਸੰਸਥਾਵਾਂ ਵਾਸਤੇ, ਮੀਡੀਆ ਦੀ ਆਜ਼ਾਦੀ ਵਾਸਤੇ ਜਾਂ ਧਾਰਮਿਕ ਸਦਭਾਵ ਵਾਸਤੇ, ਜਿਹੜੀ ਫਿਰ ਫਿਰਕੂ ਕਤਾਰਬੰਦੀ ਕੀਤੀ ਜਾ ਰਹੀ ਹੈ ਉਹਦੇ ਖਿਲਾਫ ਜੇ ਕਿਸੇ ਬੰਦੇ ਦਾ ਦਿਲ 'ਚ ਚੀਸ ਨਹੀਂ ਉੱਠਦੀ ਹੈਗੀ ਹੈ ਤਾਂ ਗੱਲ ਅਲੱਗ ਹੈਗੀ ਹੈ।
ਹੂੰ ਹੂੰ ਹੂੰ
ਪਰ ਜੇ ਸਾਰੇ ਕਾਸੇ ਨੂੰ ਮੋੜਾ ਦੇਣਾ ਹੈਗਾ, ਸਾਰੇ ਕਾਸੇ ਨੂੰ ਪਿੱਛੇ ਠੱਲਣਾ ਹੈਗਾ, ਜਾਂ ਚੌਵੀ ਜੋ ਦੇਸ਼ ਦਾ ਭਵਿੱਖ ਲਿਖਿਆ ਜਾ ਰਿਹਾ, ਨਵੀਂ ਦੇਸ਼ ਦੇਸ਼ ਦਾ ਇੱਕ ਫਿਊਚਰ ਲਿਖਿਆ ਜਾ ਰਿਹਾ, ਉਹਨੂੰ ਸਹੀ ਪਾਸੇ ਤੋਰਨਾ ਹੈਗਾ, ਤਾਂ ਲਾਜ਼ਮੀ ਤੌਰ ਤੇ ਕਾਂਗਰਸ ਚੰਗਾ ਹੋਰ।
ਔਰ ਔਰ।